ਸਫਲਤਾ ਬਖਸ਼ੀ ਹੈ। ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਕਰਾਰ ਕੀਤਾ। ਪਹਿਲੇ ਕੇਸ ਦੇ ਵਿੱਚ ਉਹ 6 ਸਾਲ ਤੋਂ ਜੇਲ੍ਹ ਵਿੱਚ ਆ। ਉਹ ਪੰਜ ਸਿੱਖਾਂ ਦੇ ਕਤਲ ਦਾ ਕੇਸ ਸੀ 1984 ਵੇਲੇ, ਤੇ ਹੁਣ ਇਹ ਦੋ ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਆਹ 2 ਦਿਨਾਂ ਤੋਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ। ਸਾਨੂੰ ਪੂਰੀ ਉਮੀਦ ਆ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਕਿਉਂਕਿ ਇਹਦੇ ਵੱਡੇ ਕਤਲੇਆਮ ਦਾ ਇਹ ਹਿੱਸਾ ਹੈ। ਇਹ ਵਿੱਚੋਂ ਸੱਤ ਕਤਲ ਨੇ, ਪਰ ਉਹਦੇ ਇਲਾਕੇ ਵਿੱਚ, ਉਹਦੀ ਕਨਸਟੀਚੁਐਂਸੀ ਦੇ ਵਿੱਚ 700 ਕਤਲ ਹੋਇਆ ਔਰ ਜਗ੍ਹਾ ਜਗ੍ਹਾ ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪ ਇਹ ਕਤਲ ਕਰਵਾਏ। ਔਰ ਇਹ ਜਿਹੜੇ ਕੇਸ ਦੇ ਵਿੱਚ ਅੱਜ ਸਫਲਤਾ ਮਿਲੀ ਆ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ। ਔਰ ਦੂਸਰਾ, ਇਹਦੇ ਵਿੱਚ ਸਭ ਦਾ ਸਾਥ ਰਿਹਾ, ਸਾਰਿਆਂ ਦਾ ਸਾਥ ਰਿਹਾ। ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ। ਇਹ ਪਹਿਲਾਂ ਦਿੱਲੀ ਕਮੇਟੀ, ਜਦੋਂ ਮਨਜੀਤ ਸਿੰਘ ਜੀਕੇ ਪ੍ਰਧਾਨ ਸੀ, ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ, ਉਦੋਂ ਇਹ ਐਸਆਈਟੀ 2015 ਦੇ ਵਿੱਚ ਸੈਂਟਰ ਗਵਰਨਮੈਂਟ ਤੇ ਬਣਾਈ ਸੀ ਤੇ ਉਹ ਐਨਡੀਏ ਸਰਕਾਰ ਨੇ ਬਣਾਈ ਸੀ ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ। ਇਹ ਜਿਹੜਾ ਕੇਸ ਆ, ਇਹ ਜਸਵੰਤ ਸਿੰਘ ਤੇ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ, ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ। ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ, ਉਹਨਾਂ ਨੇ ਮਿਸ਼ਰਾ ਕਮਿਸ਼ਨ ਚ 1985 ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਣ ਕੁਮਾਰ ਉਹ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਕੋਈ ਐਕਸ਼ਨ ਨਹੀਂ ਹੋਇਆ। ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ। ਕੇਸ ਪੁਲਿਸ ਨੇ ਜ਼ਰੂਰ ਰਜਿਸਟਰ ਕਰ ਦਿੱਤਾ। ਉਹਨਾਂ ਨੇ ਵਿਧਵਾ ਨੇ ਫਿਰ ਆ ਕੇ ਬਿਆਨ ਦਿੱਤਾ, ਪੂਰਾ ਠੋਕ ਕੇ ਬਿਆਨ ਦਿੱਤਾ ਕਿ ਸੱਜਣ ਕੁਮਾਰ ਹੀ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੱਜਣ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ? ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ, ਮਿਸਿਸ ਜਸਵੰਤ ਸਿੰਘ ਹੋਰਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਤੰਗ ਕੀਤਾ ਗਿਆ। ਜਦੋਂ ਇਹ ਸਰਕਾਰ ਆਈ, ਐਨਡੀਏ ਦੀ ਸਰਕਾਰ ਆਈ, ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ, ਉਹਨਾਂ ਨੂੰ ਰੀਓਪਨ ਕੀਤਾ ਜਾਵੇ। ਤੋ ਇਹ ਐਨਡੀਏ ਦੀ ਸਰਕਾਰ ਨੇ 2014 ਦੇ ਵਿੱਚ ਇੱਕ ਜਸਟਿਸ ਜੀਪੀ ਮਾਥਰ ਕਮੇਟੀ ਬਣਾਈ। ਜੀਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ। ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਇਹ ਕੇਸ ਗਲਤ ਬੰਦ ਹੋਏ ਨੇ, ਇਹ ਰੀਓਪਨ ਹੋਣੇ ਚਾਹੀਦੇ ਨੇ। ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ ਐਸਆਈਟੀ ਬਣਾਈ 2015 ਵਿੱਚ। ਉਸ ਐਸਆਈਟੀ ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਉਦੋਂ ਜਿਹੜੇ ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ, ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ ਐਸਜੀਪੀਸੀ ਨੇ ਵੀ ਬੜਾ ਇੱਦਾਂ ਤੇ ਕੰਮ ਕੀਤਾ। ਰਲ ਮਿਲ ਕੇ ਸਾਰੀ ਟੀਮ ਨੇ ਕੰਮ ਕੀਤਾ। ਔਰ ਹੁਣ ਵੀ ਜੋ ਮੌਜੂਦਾ, ਉਦੋਂ ਉਸ ਟਾਈਮ ਤੇ ਜੋ ਲੀਗਲ ਸੈੱਲ ਦੇ ਪ੍ਰਧਾਨ ਸੀ ਜੌਲੀ ਸਾਹਿਬ, ਜਸਵਿੰਦਰ ਸਿੰਘ ਜੌਲੀ, ਉਹਨਾਂ ਦੀ ਬੜੀ ਹਿੰਮਤ ਆ। ਹੁਣ ਲੀਗਲ ਸੈੱਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਜੋ ਪ੍ਰਧਾਨ ਹਰਮੀਤ ਸਿੰਘ ਖਾਲਸਾ, ਸਾਰਿਆਂ ਦੇ ਹਿੰਮਤ ਕਰਕੇ ਇਕੱਠੇ ਇਹਨਾਂ ਕੇਸਾਂ, ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪਸੀ ਮਤਭੇਦ ਆਪਸ 'ਚ ਰਹਿਣਗੇ, ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਲੜੀਏ ਆਪਾਂ। ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜੇ ਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ।
ਸ਼੍ਰੋਮਣੀ ਅਕਾਲੀ ਦਲ ਵੀ ਇੱਥੇ
ਦੀ ਸਰਕਾਰ ਨੇ ਓਪਨ ਕੀਤਾ ਸੀ ਜਦੋਂ ਐਨਡੀਏ, ਉਸ ਟਾਈਮ ਸ਼੍ਰੋਮਣੀ ਅਕਾਲੀ ਦਲ 2015 ਵਿੱਚ ਐਨਡੀਏ ਦੀ ਸਰਕਾਰ ਦਾ ਹਿੱਸਾ ਸੀ।
ਫੁਲਕਾ ਸਾਹਿਬ, ਟੋਟਲ ਕਿੰਨੇ ਦੋਸ਼ੀ ਹੈਗੇ ਜਿਨ੍ਹਾਂ ਦੇ ਖਿਲਾਫ ਹਾਲੇ ਤੱਕ ਕਾਰਵਾਈ ਨਹੀਂ ਹੋਈ?
ਸਾਹਮਣੇ ਦੇਖ।
ਦੋਸ਼ੀ ਤਾਂ ਬਹੁਤ ਨੇ। ਦੇਖੋ, ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ 2733 ਸਿੱਖਾਂ ਦਾ ਕਤਲ ਦਿੱਲੀ ਦਿੱਲੀ 'ਚ ਹੋਇਆ। ਮੈਂ ਦਿੱਲੀ ਦੀ ਗੱਲ ਕਰਾਂ, ਆਪਾਂ ਬਾਕੀਆਂ ਦੀ ਬਾਤ ਕਰਨਾ। ਦਿੱਲੀ ਦਿੱਲੀ ਦੇ ਵਿੱਚ ਹੋਇਆ। ਜੇ 2733 ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ 10,000 ਬੰਦਾ ਤਾਂ ਹੋਊਗਾ ਨਾ। ਹੁਣ ਉਹ 10,000 ਚੋਂ ਜੇਕਰ 5000 ਨੂੰ ਸਜ਼ਾ ਮਿਲੀ ਹੁੰਦੀ, ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ। ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ ਸਿਰਫ 60 ਬੰਦਿਆਂ ਨੂੰ ਸਜ਼ਾ ਹੋਈ ਹੈ ਔਰ ਤੇ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ। ਦੋਸ਼ੀ ਤਾਂ ਬਹੁਤ ਨੇ, ਜਿਨ੍ਹਾਂ ਚੋਂ ਕਈ ਨਹੀਂ ਰਹੇ, ਕਈਆਂ ਦੀ ਮੌਤ ਵੀ ਹੋ ਗਈ, ਕਈ ਅਜੇ ਜਿੰਦੇ ਵੀ ਨੇ ਜਿਨ੍ਹਾਂ ਦੇ ਖਿਲਾਫ ਨਹੀਂ ਚੱਲੇ। ਹੁਣ HKL ਭਗਤ, HKL ਭਗਤ ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਊਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ ਔਰ HKL ਭਗਤ ਨੇ ਹੀ ਸਾਰੀ ਇਹ ਪਲਾਨ ਕੀਤੀ ਸੀ ਤੇ HKL ਭਗਤ ਦੇ ਖਿਲਾਫ ਵੀ ਕੇਸ ਚੱਲਿਆ। ਔਰ ਜਦੋਂ ਕੇਸ ਚੱਲਿਆ ਤੇ ਉਦੋਂ 1995 ਦੇ ਵਿੱਚ HKL ਭਗਤ ਨੂੰ ਗ੍ਰਿਫਤਾਰ ਕੀਤਾ, ਜਸਟਿਸ ਢੀਂਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ। ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਹੀ ਧੋਖਾ ਕਰ ਗਏ, ਸਾਡੇ ਆਪਣੇ ਬੰਦੇ ਧੋਖਾ ਕਰ ਗਏ ਤੇ ਉਹ ਗਵਾਹ ਨੂੰ ਮੁਕਰਾ ਦਿੱਤਾ। ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆ ਵੀ ਡਿਕਲੇਅਰ ਕੀਤਾ ਸੀ। ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ, ਉਹ ਮੁਕੱਦਮਾ 6 ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬੁਰਾ ਹਾਲ ਹੋਇਆ, ਅਖੀਰ ਤੇ ਆ ਕੇ ਉਹ ਵੀ ਪਾਗਲ ਹੋ ਕੇ ਮਰਿਆ। ਔਰ ਉਹ ਮੁਕੱਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ। ਧਰਮਜਾ ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ। ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ, ਸੱਜਣ ਕੁਮਾਰ 6 ਸਾਲ ਹੋ ਗਏ ਉਹਨੂੰ ਜੇਲ੍ਹ ਵਿੱਚ। ਜੋ ਮੀਡੀਆ ਵਾਲਿਆਂ ਜਿਨ੍ਹਾਂ ਨੇ ਕੱਲ੍ਹ ਉਹ ਦੇਖੀ ਆ ਉਹਦੀ ਹਾਲਤ, ਜਦੋਂ ਕੋਰਟ ਦੇ ਵਿੱਚ ਨੇ ਕਿਹਾ ਕਿ 18 ਤਰੀਕ ਨੂੰ ਫਿਰ ਪੇਸ਼ ਕਰੋ, ਤਾਂ ਸੱਜਣ ਕੁਮਾਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ, ਹਾਲਤ ਕੀ ਆ, ਜੇਲ੍ਹ ਦੇ ਵਿੱਚੋਂ ਹੀ ਇਹਨੂੰ ਵੀਸੀ ਤੇ ਕਰ ਲਓ।
ਬਾਈਟ ਹੁੰਦੀ ਵੀ ਅੰਦਰ ਆ, ਅੰਦਰ ਆ ਮੈਂ ਯਾਰ, ਅੰਦਰ ਆ, ਬਾਈਟ ਹੁੰਦੀ 2 ਮਿੰਟ ਖਲੋ।
ਇਹ ਤਾਂ ਬਲਕਿ ਇਹਦੀ ਇਹ ਹਾਲਤ ਨਹੀਂ ਹੈ, ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੋਣ ਦੇ ਵੀ ਕਾਬਿਲ ਨਹੀਂ ਹੈ। ਤੇ ਕੋਰਟ ਨੇ ਕਿਹਾ ਕਿ ਵੀਸੀ ਰਾਹੀਂ ਉਸ ਦਿਨ ਹਾਜ਼ਰ ਹੋ ਜਾਏ। ਹੁਣ 18 ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ।
ਕਿ ਇਹਦੇ ਵਿੱਚ ਇਹ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਅਸੀਂ ਇਹਦੇ ਵਿੱਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ।
ਕਮਲਨਾਥ ਜਿਹੜਾ ਹੈਗਾ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ। ਕਮਲਨਾਥ ਦੇ ਉੱਤੇ ਕੋਈ ਕੇਸ ਨਹੀਂ ਹੋਇਆ।
ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੇਨ ਨੇ, ਉਹ ਨੇ ਜਗਦੀਸ਼ ਟਾਈਟਲਰ ਤੇ ਕਮਲਨਾਥ। ਜਗਦੀਸ਼ ਟਾਈਟਲਰ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ, ਗਵਾਹੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ। ਤੇ ਜੋ ਕਮਲਨਾਥ ਆ, ਉਸ ਦੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ, ਮਨਜਿੰਦਰ ਸਿੰਘ ਸਰਸਾ ਨੇ ਫਾਈਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ, ਤੇ ਉਹ ਕੇਸ ਚੱਲ ਰਿਹਾ। ਅਸੀਂ ਪੂਰੀ ਡਿਮਾਂਡ ਕਰ ਰਹੇ ਹਾਂ, ਜ਼ੋਰ ਲਗਾ ਰਹੇ ਹਾਂ ਕਿ ਕਮਲਨਾਥ ਦੇ ਖਿਲਾਫ ਵੀ ਕੇਸ ਹੋਵੇ।